ਇੰਦਰ ਸਿੰਘ ਜੀ, ਆਪਾਂ ਬੌਡੀ ਸਰਵਿਸ ਪੈਕ ਯੂਜ਼ ਕੀਤਾ।
ਹਾਂਜੀ।
ਮਤਲਬ ਕੀ ਕੀ ਰਿਜ਼ਲਟ ਰਹੇ ਨੇ, ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ?
ਪ੍ਰੋਬਲਮ ਵੀਰੇ ਰੇਸ਼ੇ ਦੀ ਸੀ, ਰੇਸ਼ਾ ਬਹੁਤ ਚਿਰ ਦਾ ਸੀ, 12 13 ਸਾਲ ਦਾ ਹੋਇਆ ਸੀ। ਬਹੁਤ ਥਾਵਾਂ ਦਵਾਈਆਂ ਲੈ ਲਈਆਂ, ਬਹੁਤ ਜਗ੍ਹਾ ਤੋਂ ਲੈ ਲਿਆ, ਕੋਈ ਪਤਾ ਨਹੀਂ ਲੱਗਿਆ ਵੀ ਗਿਣਿਆ ਨਹੀਂ ਸਕਦੇ ਵੀ ਇੰਨੇ ਹਸਪਤਾਲਾਂ ਤੋਂ ਦਵਾਈ ਲੈ ਲਈ। ਗੁੜਗਾਵਾਂ ਤੋਂ ਲੈ ਲਈ, 9-10 ਮਹੀਨੇ ਲੱਗ ਗਏ ਉੱਥੇ। ਹਾਂ, 3500-3600 ਦਾ ਪੱਤਾ ਖਾਧਾ।
ਮਤਲਬ ਮਹੀਨੇ ਦੀ ਦਵਾਈ ਕਿੰਨੇ ਕੁ ਦੀ ਆਉਂਦੀ ਸੀ ਤੁਹਾਨੂੰ?
35,000, 36,000 ਦੀ ਦਵਾਈ ਮਹੀਨੇ ਦੀ ਸੀ।
ਗੁੜਗਾਵਾਂ ਤੋਂ ਜੀ?
ਹਾਂਜੀ।
ਓਕੇ, ਕਿਹੜਾ ਹਸਪੀਟਲ ਸੀ ਜੀ?
ਪਾਰਸ ਹਸਪਤਾਲ।
ਪਾਰਸ ਹਸਪੀਟਲ ਦੇ ਵਿੱਚ। ਓਕੇ, ਹੁਣ ਜਿਵੇਂ ਤੁਸੀਂ
ਕੋਈ ਉਹਨੇ ਆਪਾਂ ਨੂੰ ਦੋ ਪੈਸਿਆਂ ਦਾ ਨੁਕਸਾਨ ਹੋਇਆ, ਅੰਦਰੋਂ ਸਰੀਰ ਦਾ ਫਾਇਦਾ ਨਹੀਂ ਹੋਇਆ। ਜਿਹੜਾ ਸਰਵਿਸ ਪੈਕ ਸੀ, 5-4 ਦਿਨ ਔਖੇ ਹੋਏ ਆ, ਹੁਣ ਸੈੱਟ ਆ, ਕੋਈ ਦਿੱਕਤ ਨਹੀਂ, ਸੈੱਟ।
ਹੁਣ ਅੰਗਰੇਜ਼ੀ ਦਵਾਈਆਂ ਖਾ ਰਹੇ ਹੋ ਕਿ ਛੱਡਤੀਆਂ ਸਾਰੀਆਂ?
ਵੀਰ ਜੀ, ਟੈਨਸ਼ਨ ਫਰੀ ਆ ਅੰਗਰੇਜ਼ੀ ਦਵਾਈ ਤੋਂ। ਹਾਂਜੀ।
ਮਤਲਬ ਇਹ ਸਰਵਿਸ ਹਰੇਕ ਤੰਦਰੁਸਤ ਬੰਦੇ ਨੂੰ ਵੀ ਕਰਵਾਉਣੀ ਚਾਹੀਦੀ ਹੈ ਜੀ।
ਮੈਂ ਕਹਿੰਦਾ ਵੀਰ ਜੀ, ਜੇ ਕੋਈ ਕੁਛ ਵੀ ਹੈ, ਚਾਹੇ ਜਮੇ ਬੰਦਾ ਫਿਰਦਾ ਤੁਰਦਾ ਵੀ ਹਾਂ ਮੇਰਾ ਕੁਛ ਦੁਖਦਾ ਨਹੀਂ, ਉਹਨੂੰ ਵੀ ਦਿਓ ਵੀ ਉਹਨੂੰ ਵੀ ਸਰੀਰ ਤੋਂ ਪਤਾ ਲੱਗੇ ਵੀ ਕੀ ਬਣਦਾ।
ਬਿਲਕੁਲ ਜੀ। ਮਤਲਬ ਬਿਮਾਰ ਹੋਈਏ ਹੀ ਨਾ ਆਪਾਂ।
ਬੱਚੇ ਨੂੰ ਵੀ ਦਿਓ ਜੀ, ਚਾਹੇ ਜਵਾਕ ਕਿਸੇ ਨੂੰ ਵੀ ਦਿਓ, ਚਾਹੇ ਕਿਸੇ ਦਾ ਸਿਰ ਦੁਖਦਾ, ਚਾਹੇ ਉਹ ਵੀ ਲੈ ਲਓ।
ਠੀਕ ਹੈ।
ਹਾਂਜੀ।
ਧੰਨਵਾਦ ਜੀ।